ਮਹਾਂ ਆਨੰਦ ਸਦਾ ਕਰ ਕੀਰਤਨ। ਕੀਰਤਨ ਹੁੰਦਾ ਹੈ, ਚਾਹੇ ਕਥਾ ਹੋ ਰਹੀ, ਚਾਹੇ ਕੀਰਤਨ ਹੋ ਰਿਹਾ, ਚਾਹੇ ਬਾਣੀ ਪੜ੍ਹੇ, ਕੋਈ ਵੀ ਉਹਦਾ ਬੋਲੇ ਸਾਂ ਕਿ ਇੱਕ ਸਾਂਝਾ ਸ਼ਬਦ ਕਿ ਉਸ ਦਾ ਜਸ ਕਰਨਾ, ਉਹਦੀ ਵਡਿਆਈ ਕਰਨੀ, ਉਹਦੀ ਕੀਰਤੀ ਕਰਨੀ, ਕਰਨ ਦਾ ਕੋਈ ਵੀ ਤਰੀਕਾ ਹੋਵੇ। ਇੱਕ ਸ਼ਬਦ ਜਸ ਕਹਿ ਲਓ ਉਸ ਨੂੰ ਤੁਸੀਂ। ਮਹਾਂ ਆਨੰਦ ਸਦਾ ਕਰ ਕੀਰਤਨ। ਸਦਾ ਤਾਂ ਹੁਣ ਬਾਜਾ ਨਹੀਂ ਨਾ ਹੋਣਾ ਜਿਹੜਾ ਤੁਸੀਂ ਰਾਤ ਦਿਨ ਵਜਾਓਗੇ, ਤੇ ਸਦਾ ਕੀਰਤੀ ਤਾਂ ਫਿਰ ਤੁਰਦਿਆਂ ਫਿਰਦਿਆਂ ਕਿਸੇ ਸ਼ਬਦ ਦੀ ਹੋ ਸਕਦੀ ਹੈ। ਕੀ ਹੈ ਮਹਾਰਾਜ ਤੇ ਕਿਹਾ ਸਦਾ ਕਰ, ਤੇ ਸਦਾ ਤਾਂ ਇੰਨਾ ਹੀ ਬੜਾ ਕਰਨ ਦੇ ਵਾਸਤੇ ਵਾਹਿਗੁਰੂ ਵਾਹਿਗੁਰੂ ਕੀਰਤੀ ਹੋ ਰਹੀ ਆ ਉਹਦੀ।
ਵਾਹਿਗੁਰੂ ਵਾਹਿਗੁਰੂ
ਮਹਾਂ ਆਨੰਦ ਸਦਾ ਕਰ, ਇਹ ਵਾਹਿਗੁਰੂ ਸ਼ਬਦ ਹੀ ਤੈਨੂੰ ਮਹਾਂ ਆਨੰਦ ਵਿੱਚ ਲੈ ਜਾਏਗਾ। ਮਹਾਂ ਆਨੰਦ ਸਦਾ ਕਰ ਕੀਰਤਨ। ਪੁਰਖ ਵਿਧਾਤਾ, ਵਿਧਾਤਾ ਨਾ ਫਲ ਪ੍ਰਦਾਤਾ, ਜਿਹੜਾ ਹਰ ਆਤਮਿਕ ਫਲ ਦੇਣ ਵਾਲਾ ਹੈ, ਉਹਦੀ ਪ੍ਰਾਪਤੀ ਕਰਾ ਦੇਗਾ ਤੈਨੂੰ। ਦਰਸ਼ਨ ਫਕੀਰ ਦਾ ਉਹਨੂੰ ਐਸੇ ਵੀ ਪੜ੍ਹ ਲਓ, ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਰਵਣ ਸਰਾਵਣ। ਤੁਧ ਆਵਤ ਮੇਰਾ ਮਨ ਤਨ ਹਰਿਆ। ਮਨ ਮੇਰਾ ਹੈ ਜਿਹੜਾ ਮੇਰੇ ਨਾਲ ਆਪਣੇ ਆਪ ਨੂੰ ਦੇਖਣ ਹਰਿਆ ਨਹੀਂ, ਇਹਨੂੰ ਸ਼ੋਕਾ ਲੱਗ ਰਿਹਾ। ਜਦੋਂ ਵੀ ਕੋਈ ਆਪਣੇ ਆਪ ਨੂੰ ਬਹੁਤਾ ਦੇਖਦਾ ਤੇ ਉਹਦੇ ਅੰਦਰ ਆਪਣੀ ਅਪਣਤ ਜਾਗੇਗੀ। ਲੇਕਿਨ ਕਿਸੇ ਪੂਰਨ ਮਹਾਂਪੁਰਖ ਦੇ ਜੀਵਨ ਆਲੂ ਦੇਖਾਂਗੇ ਤੇ ਅਪਣਤ ਮਿਟਦੀ ਹੈ। ਠੀਕ ਹੈ ਨਾ ਜੀ? ਸੰਤ ਬਾਬੇ ਜਵਾਲਾ ਸੋਹਣੇ ਕਿਹਾ ਕਰਦੇ ਸਨ ਕਿ ਜੇ ਤੂੰ ਚਾਹੁੰਦਾ ਕਿ ਮੇਰਾ ਜੀਵਨ ਬਣ ਜਾਵੇ ਤਾਂ ਕਹਿੰਦੇ ਫਿਰ ਤੂੰ ਜ਼ਿਆਦਾ ਨਹੀਂ ਕਰ ਸਕਦਾ ਤਾਂ ਕਿਸੇ ਜੀਵਨ ਵਾਲੇ ਦਾ ਰੋਜ਼ ਜੀਵਨ ਹੀ ਪੜ੍ਹੀ ਜਾਏ ਕਰ। ਬੋਲੋ, ਇੱਕ ਜੀਵਨ ਲੈ ਲਓ ਕਿਸੇ ਮਹਾਂਪੁਰਖ ਦਾ ਤੇ ਉਹਦਾ ਜੀਵਨ ਪੜ੍ਹੀ ਜਾਓ, ਤੁਹਾਡੇ ਉੱਤੇ ਅਸਰ ਪੈ ਜਾਵੇਗਾ ਕਿਸੇ ਮਹਾਂਪੁਰਖ ਦਾ।